ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਵਾੜ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਸਾਹਿਬ ਤੋਂ ਦੋਸਤੋ ਕੋਈ 17 ਕੁ ਕਿਲੋਮੀਟਰ ਦੀ ਦੂਰੀ ਆ, ਝਬਾਲ ਤੋਂ ਤਕਰੀਬਨ ਕੋਈ 4 ਕੁ ਕਿਲੋਮੀਟਰ ਦੀ, 3-4 ਕਿਲੋਮੀਟਰ ਦੀ ਦੂਰੀ ਆ ਪਿੰਡ ਪੰਜਵਾੜ ਦੀ। ਪੰਜਵਾੜ ਪਿੰਡ ਤੋਂ ਦੋਸਤੋ ਜਿਹੜੀ ਸੜਕ ਪਿੰਡ ਭੋਜੀਆਂ ਨੂੰ ਆਉਂਦੀ ਆ, ਉਸੇ ਸੜਕ ਦੇ ਉੱਪਰ ਵੀਰ ਭਿੰਦੇ ਹੋਣਾ ਦੇ ਘਰ ਹੈਗੇ ਆ। ਇਸ ਘਰੋਂ ਦੋਸਤੋ ਪਹਿਲਾਂ ਇੱਕ ਵੀਡੀਓ ਪਾਈ ਸੀ ਆਪਾਂ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆਉਂਦੇ ਆ ਮੋਸਟਲੀ। ਤੇ ਅੱਜ ਵੀ ਦੋਸਤੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ। ਅੱਜ ਤੋਂ ਜਿਹੜੀ ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵਹਿੜਾਂ ਦਿਖਾਈਆਂ ਸੀ, ਕੋਈ 2-4 ਨਗ ਦਿਖਾਏ ਸੀਗੇ, ਕਾਫੀ ਵਧੀਆ ਵਹਿੜਾਂ ਸੀਗੀਆਂ, ਚੰਗੀਆਂ ਵੱਡੀਆਂ ਸੀ, ਮਿਲਕ ਵਾਈਜ਼ ਰਿਕਾਰਡ ਵਾਈਜ਼ ਵੀ ਵੇਖੀਏ ਤੇ ਚੰਗੀਆਂ ਵਹਿੜਾਂ ਸੀ। ਅੱਜ ਵੀ ਪਸ਼ੂ ਆਲਮੋਸਟ ਜਿੰਨੇ ਦਿਖਾਉਣੇ ਦੋਸਤੋ ਸਾਰੇ ਚੰਗੇ ਆ ਪਸ਼ੂ। ਹਾਈਐਸਟ ਮਿਲਕ ਕਪੈਸਿਟੀ ਵਾਲੀ ਵਹਿੜ ਵੀ ਤੁਹਾਨੂੰ ਮਿਲ ਜੂਗੀ, ਕੋਈ 25 ਪਲੱਸ ਲੀਟਰ ਵਾਲੀ ਜਿਹੜੀ ਦੋਸਤੋ ਵਹਿੜ ਆ, ਉਹ ਵੀ ਵੀਰ ਦੇ ਕੋਲੇ ਅੱਜ ਅਵੇਲੇਬਲ ਆ। ਤੇ ਵੀਰ ਭਿੰਦੇ ਦੇ ਨੰਬਰ ਜਿਹੜੇ ਆ ਦੋਸਤੋ ਬਿਲਕੁਲ ਸਕਰੀਨ ਤੇ ਆਪਾਂ ਥੱਲੇ ਚੱਲਦੇ ਕਰ ਦਈਦੇ ਆ ਓਨਰ ਦੇ, ਮਾਲਕ ਦੇ। ਸੋ ਨੰਬਰਾਂ ਤੇ ਕੋਈ ਵੀਰ ਕੰਟੈਕਟ ਕਰ ਸਕਦਾ, ਕੋਈ ਵੀ ਖਰੀਦਦਾਰ ਵੀਰ। ਸੋ ਦੋਸਤੋ ਬਾਕੀ ਤਰੀਕ ਅੱਜ ਤੁਸੀਂ ਜ਼ਰੂਰ ਨੋਟ ਕਰ ਲਓ, ਅੱਜ 21 ਜਨਵਰੀ ਨੂੰ ਇਹ ਆਪਾਂ ਕਵਰੇਜ ਕਰਦੇ ਆ। ਸਮਾਂ ਕੋਈ ਸ਼ਾਮ ਦਾ ਹੈਗਾ ਦੋਸਤੋ 4 ਵਜੇ ਦਾ। ਸੋ ਪਸ਼ੂ ਸਾਰੇ ਸੂਏ ਸਵਾਏ ਆ। ਬਾਕੀ ਹਰ ਵਾਰ ਇੱਕ ਬੇਨਤੀ ਰਿਕੁਐਸਟ ਹੁੰਦੀ ਹੈ ਵੀ ਜਿਹੜਾ ਵੀ ਕੋਈ ਵੀਰ ਖਰੀਦਦਾਰ ਪਸ਼ੂ ਖਰੀਦਣ ਆ ਰਿਹਾ, ਜੇਕਰ ਗੱਭਣ ਪਸ਼ੂ ਆ ਤੇ ਚੌਂ ਥਣਾਂ ਦਾ ਤਿੱਪ ਕੇ, ਤੇ ਜੇਕਰ ਪਸ਼ੂ ਸੂਇਆ ਸਵਾਇਆ ਦੋਸਤੋ ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ, ਆਪਦੀ ਨਰਕ ਪਰਖਾ ਤਸੱਲੀ ਆ। ਜਿੱਦਾਂ ਵੀ ਕੋਈ ਵੀਰ ਸੈਟੀਸਫਾਈ ਹੋਣਾ ਚਾਹੁੰਦਾ ਜਾਂ ਸੰਤੁਸ਼ਟ ਹੁੰਦਾ, ਉਦਾਂ ਤੁਸੀਂ ਆਪਣੀ ਤਸੱਲੀ ਕਰ ਲਿਆ ਕਰੋ। ਆਓ ਲੈਂਦੇ ਆ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਭਿੰਦੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਜੋ?
ਬਹੁਤ ਵਧੀਆ ਵੀਰ ਭਿੰਦੇ, ਹੋਰ ਕਾਇਮ ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਭਾਜੀ, ਵਧੀਆ ਜੀ।
ਤੇ ਕਿਵੇਂ ਚੱਲਦੇ ਕੰਮ ਕਾਰ?
ਵਧੀਆ ਵਧੀਆ ਭਾਜੀ, ਵਧੀਆ ਚੱਲਣ ਡਿਆ ਜੀ।
ਅੱਛਾ ਭਿੰਦੇ ਵੀਰ, ਅੱਜ ਤੋਂ ਮੈਨੂੰ ਲੱਗਦਾ ਮਹੀਨਾ ਕੁ ਹੋ ਗਿਆ ਪਾਈ ਵੀਡੀਓ ਨੂੰ।
ਹਾਂਜੀ ਹਾਂਜੀ ਭਾਜੀ, ਭਾਈ।
ਪਸ਼ੂ ਹੋ ਗਏ ਸੀ ਸਾਰੇ ਸੇਲ?
ਹਾਂਜੀ ਹਾਂਜੀ, ਉਦਣ ਹੋ ਗਏ ਭਾਜੀ ਸੇਲ।
ਹੋਰ ਵੀ ਬਾਕੀ ਭੈਣ ਭਰਾਵਾਂ ਦਾ ਕਾਫੀ ਕੰਟੈਕਟ ਬਣ ਗਿਆ ਹੋਊਗਾ, ਕਾਫੀ ਲੈਣ ਦੇਣ ਆਉਂਦੇ ਹੋਣ।
ਹਾਂਜੀ ਹਾਂਜੀ, ਬਥੇਰਿਆਂ ਵੀਰਾਂ ਦੇ ਫੋਨ ਆਉਂਦੇ ਪਰ ਵੇਚ ਗਏ ਪਸ਼ੂ।
ਠੀਕ ਆ ਵੀਰ।
ਹਾਂਜੀ।
ਤੇ ਅੱਜ ਆਪਣੇ ਕੋਲ ਫਿਲਹਾਲ ਇਹ ਤਿੰਨ ਪਸ਼ੂ ਆ?
ਹਾਂ, ਤਿੰਨ ਵਾ, ਤਿੰਨੇ ਵੈੜਾਂ ਸੂਈਆਂ ਵਾ।
ਤਿੰਨੇ ਵਹਿੜਾਂ ਸੂਈਆਂ।
ਹਾਂਜੀ।
ਤੇ ਸੂਬਿਆਂ ਦੇ ਵਿੱਚ ਕਿਵੇਂ ਆ, ਪਹਿਲਣਾ ਦੂਜਣਾ ਤੀਜੇ ਆ?
ਇੱਕ ਪਹਿਲਣ ਵਾ ਤੇ ਦੂਜੇ ਦੋ ਦੂਜੇ ਦੂਜੇ ਸੂਏ ਆ।
ਠੀਕ ਹੈ ਜੀ।
ਹਾਂਜੀ।
ਤੇ ਤਾਜ਼ੀਆਂ ਸੂਈਆਂ ਮੈਨੂੰ ਲੱਗਦਾ ਦਿਨਾਂ 'ਚ ਹੀ ਆ।
ਤਾਜ਼ੀਆਂ ਤਾਜ਼ੀਆਂ, ਇਹਨੂੰ ਵੀ ਦੂਜਾ ਦਿਨ ਵਾ, ਉਹਨੂੰ ਵੀ ਦੂਜਾ ਦਿਨ ਵਾ, ਉਹਨੂੰ ਤੀਜਾ ਦਿਨ ਵਾ।
ਠੀਕ ਹੈ ਜੀ।
ਹਾਂਜੀ।
ਠੀਕ ਆ ਜੀ। ਲਓ ਦੋਸਤੋ, ਕੋਈ ਦੋ ਦੋ ਚੌ ਚੌ ਤਿੰਨਾਂ ਤਿੰਨਾਂ ਦਿਨਾਂ ਦੀਆਂ ਸੂਈਆਂ ਨੇ।
ਹਾਂਜੀ ਹਾਂਜੀ।
ਆਓ ਇੱਕ ਪਾਸਿਓਂ ਆਪਾਂ ਸਟਾਰਟ ਕਰਦੇ ਹਾਂ ਗੱਲਬਾਤ ਤੇ ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਸਾਂਝੀ ਕਰਦੇ ਹਾਂ। ਅੱਛਾ ਵੀਰ ਭਿੰਦੇ, ਪਹਿਲੇ ਨੰਬਰ ਤੋਂ ਜਿਹੜੀ ਇਹ ਵਹਿੜ ਆਪਣੇ ਸਾਹਮਣੇ ਹੈਗੀ ਆ, ਸਟਾਰਟਿੰਗ ਆਪਾਂ ਇੱਥੋਂ ਕਰਦੇ ਹਾਂ।
ਹਾਂਜੀ।
ਸੂਆ ਇਹ ਕਿੰਨਵਾਂ ਆਊਗੀ?
ਇਹਦਾ ਭਾਜੀ ਦੂਜਾ ਸੂਆ ਜੋ।
ਦੂਜਾ ਸੂਆ।
ਹਾਂਜੀ।
ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਇਹਨੂੰ ਭਾਜੀ 2 ਦਿਨ ਹੋਏ ਆ ਸੂਈ ਨੂੰ।
2 ਦਿਨ ਹੋ ਗਏ ਆ।
ਹਾਂਜੀ।
ਤੇ ਮਗਰ ਬੱਚਾ ਵੱਛਾ ਆ ਗਿਆ, ਮੇਲ ਕਾਫ ਆ।
ਬੱਛਾ ਮਗਰ ਭਾਜੀ।
ਸੋ ਦੋਸਤੋ 2 ਕੁ ਦਿਨਾਂ ਦੀ ਸੂਈ ਆ, ਬਾਕੀ ਬਿਲਕੁਲ ਬੱਚੇ ਦੇ ਨਾਲ ਆ।
ਹਾਂਜੀ।
ਤੁਸੀਂ ਵੇਖੋ ਨਾੜੂ ਨਾਲ ਆ, ਦੇਖੋ ਜੀ।
ਹਾਂਜੀ, ਆਵੇ ਨਾੜੂ ਨਾਲ ਵਾ ਜੀ। ਹਾਂਜੀ।
ਠੀਕ ਆ ਜੀ। ਤੇ ਕੱਦ ਕੁੱਦ ਚੰਗਾ, ਵੱਡੀ ਵੈੜ ਆ, ਵੇਲ ਵੂਲ ਸਪੈਸ਼ਲ ਆ, ਲੰਬਾਈ ਲੰਬੂਈ ਪੂਰੀ ਆ, ਉਚਾਈ ਕੱਦ ਕਾਠ ਵੀ ਵੱਡੀਆਂ ਵੈੜਾਂ ਦੇ ਵਿੱਚ ਗਿਣਤੀ ਆਪਾਂ ਕਰ ਸਕਦੇ ਆ। ਅੱਛਾ ਵੀਰ ਭਿੰਦੇ, ਹੁਣ ਮੰਨ ਲਾ ਬੌਲੇ ਤੇ ਆ ਤੇ ਬੌਲਾ ਕੋਈ 2 ਡੰਗ ਦੀ ਚਵਾਈ, 3 4 ਡੰਗ ਦੀ ਚਵਾਈ ਕਰ ਲਈ ਆ ਤੁਸੀਂ ਤੇ ਕਿੰਨਾ ਕੁ?
ਹਾਂਜੀ ਹਾਂਜੀ, ਬੋਲਾ 25 ਕਿਲੋ ਹੋਊਗਾ ਭਾਜੀ ਜਿਹੜਾ ਚੋ ਲੈਣਾ ਵਾ।
ਅੱਛਾ, ਵੈਸੇ ਸਾਫ਼ ਉਹ ਕਰਤੀ ਸੀ।
ਹਾਂਜੀ ਹਾਂਜੀ, ਸਾਫ਼ ਕਰਤੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਲਿਆਓ ਵੀਰ, ਖੋਲ ਕੇ ਤੋੜ ਕੇ ਦਿਖਾਈਏ।
ਲਓ
ਤੇ ਮਿਲਕਿੰਗ ਦੀ ਕਿੰਨੀ ਕੁ ਆਪਾਂ ਉਮੀਦ ਕਰਦੇ ਹਾਂ, ਕਿੰਨਾ ਕੁ ਦੁੱਧ ਭਰ ਦੇਊਗੀ ਇਹ ਬੈੜ?
ਮਿਲ। ਉਹ ਤਾਂ ਕਹਿੰਦੇ 32 33 ਕਿਲੋ ਚੋਇਆ ਸੀ, ਜਿਹਨਾਂ ਤੋਂ ਆਪਾਂ ਵੀਰਾਂ ਤੋਂ ਲਈ ਆ।
ਓਕੇ।
ਦੁੱਧ ਦੇ ਦੂ 35 ਕਿਲੋ ਵੈੜ।
ਲਓ ਜੀ, ਸੋ 35 ਲੀਟਰ ਮਿਲਕਿੰਗ ਜਿਹੜੀ ਦੋਸਤੋ ਇਸ ਵੈੜ ਨੂੰ ਕਰਾਉਣੀ ਚਾਹੀਦੀ ਆ ਵੀਰ ਦੇ ਕਹਿਣ ਦੇ ਮੁਤਾਬਕ, ਕਿਉਂਕਿ ਹੁਣ ਵੀ ਜੇਕਰ ਤੁਸੀਂ ਦੇਖੋ ਤੇ ਕੋਈ 25 ਕੁ ਲੀਟਰ ਮਿਲਕ ਜਿਹੜਾ ਦੋਸਤੋ ਬੌਲੇ ਦੇ ਵਿੱਚ ਆਪਾਂ ਕਾਊਂਟ ਕਰ ਸਕਦੇ ਹਾਂ, ਬੌਲੇ ਦੇ ਵਿੱਚ ਜਿਹੜਾ ਬੌਲਾ ਮੰਨ ਸਕਦੇ ਹਾਂ ਆਪਾਂ 25 ਕੁ ਲੀਟਰ ਹੁਣ, ਠੀਕ ਆ।
ਹਾਂਜੀ,
ਠੀਕ ਆ ਜੀ। ਸੋ ਬਾਕੀ ਥਣ ਥੁਣ ਬਹੁਤ ਸੋਹਣਾ, ਵਿਰਲਾਂ ਵੁਰਲਾਂ ਕਾਫੀ ਸਪੈਸ਼ਲ ਨੇ, ਥਣ ਥੁਣ ਵੀ ਬਹੁਤ ਘੱਟ ਕੇ ਲੱਗਾ, ਸਪੈਸ਼ਲ ਥਣ ਆ, ਮੁੱਠੀ ਥਣ ਆ, ਰੁਗ ਰੁਗ ਥਣ ਆ ਤੇ ਬਹੁਤ ਪਸੰਦੀਦਾਰ ਆ, ਠੀਕ ਆ ਜੀ। ਐਕਸਟਰਾ ਆਰਡੀਨਰੀ ਆਰਡਰ ਦੀ ਕੁਆਲਿਟੀ ਆ। ਸੋ 35 ਲੀਟਰ ਮਿਲਕ ਕਪੈਸਿਟੀ ਜਿਹੜੀ ਦੋਸਤੋ ਇਸੇ ਵੈੜ ਨੂੰ ਭਰਨੀ ਚਾਹੀਦੀ ਆ। ਬਾਕੀ ਸੋ ਆਰਡਰ ਕੁਆਲਿਟੀ ਇੱਕ ਵਾਰੀ ਤੁਸੀਂ ਜ਼ਰੂਰ ਦੇਖੋ। ਆਹ ਕਰੋ ਚੈੱਕ,
ਠੰਡੀ ਠੁੰਡੀ ਬੜੀ, ਸੀਲ ਸਾਲ ਬੜੀ ਆ ਇਹ। ਆਹ ਵੇਖੋ ਚਵਾ।
ਆਹ ਲਓ ਜੀ, ਆਹ ਕਰੋ ਚੈੱਕ ਜੀ, ਮਗਰਲੇ ਥਣ ਚਵਾਈ, ਠੀਕ ਆ ਜੀ। ਮੋਗਾ ਚਵਾਈ ਵੀ ਆ, ਮੋਗਾ, ਠੀਕ ਆ ਜੀ। ਓਕੇ ਵੀਰੇ, ਓਕੇ ਓਕੇ। ਸੋ ਕਾਫੀ ਬੈਸਟ ਚਵਾਈ ਆ ਦੋਸਤੋ, ਬੈਸਟ ਆਰਡਰ ਕੁਆਲਿਟੀ ਆ ਤੇ ਹਾਈਐਸਟ ਮਿਲਕ ਕਪੈਸਿਟੀ ਜਿਹੜੀ ਆ ਦੋਸਤੋ ਕੋਈ 35 ਕੁ ਲੀਟਰ 30 ਤੋਂ ਪਲੱਸ ਇਸ ਵੈੜ ਦੀ ਰਹੂਗੀ। ਤੇ ਬਾਕੀ ਕੱਦ ਕੁੱਦ ਸੋਹਣਾ, ਜੰਮੀ ਪਲੀ ਚੰਗੀ ਆ, ਵਜਨ ਵਜਨ ਪੂਰਾ, ਲੋਡ ਲੂਡ ਪੂਰਾ। ਅੱਛਾ ਤੇ ਭਿੰਦੇ ਵੀਰ ਕੀ ਡਿਮਾਂਡ ਕੀ ਕਰਾਂਗੇ ਇਹਦੀ?
ਵੀਰ ਜੀ ਮੁੱਲ ਤੇ ਭਲਾ ਜਿੰਨਾ ਮਰਜ਼ੀ ਕਰੀਏ, 95 ਚ ਮਾਨਤਾਨ ਕਰ ਦਾਂਗੇ।
95 ਚੋਂ।
ਹਾਂਜੀ, ਮੁੱਲ ਭਲਾ ਲੱਖ ਕਰ ਲਈਏ, ਇੱਕ ਪੰਜ ਕਰ ਲਈਏ, 95 ਚ ਮਾਨਤਾਨ ਕਰ ਦਾਂਗੇ।
ਓਕੇ, ਠੀਕ ਹੈ ਜੀ।
92,000 ਦੀ ਵੈੜ ਦੇ ਦਾਂਗੇ।
92 ਦੀ, ਠੀਕ ਹੈ ਜੀ।
ਹਾਂਜੀ
ਸੋ ਦੋਸਤੋ 92,000 ਜਿਹੜਾ ਲਾਸਟ ਲੈਣ ਦੇਣ ਉਹ 92,000 ਆ ਤੇ ਡਿਮਾਂਡ ਵੀ ਤੁਹਾਨੂੰ ਪਤਾ ਲੱਗ ਗਈ ਆ, ਬਾਕੀ ਲੈਣ ਦੇਣ ਵੀ ਪਤਾ ਲੱਗ ਗਿਆ। ਸੋ ਬਾਕੀ ਚਵਾਈ ਚ ਵੀ ਬਹੁਤ ਬੈਸਟ ਲੱਗੀ ਆ। ਕੁਝ ਧਾਰਾਂ ਮਾਰ ਕੇ ਵਿਖਾਉਣ ਦਾ ਇਹੋ ਪਰਪਸ ਆ ਦੋਸਤੋ ਵੀ ਦੂਰ ਨੇੜੇ ਕੋਈ ਵੀਰ ਆਪਣਾ ਸੌਦਾ ਕਰਨਾ ਚਾਹੁੰਦਾ ਆਨਲਾਈਨ ਤਾਂ ਤੁਸੀਂ ਜਿਹੜਾ ਦੋਸਤੋ ਆਨਲਾਈਨ ਸੌਦਾ ਵੀ ਕਰ ਸਕਦੇ ਜੀ, ਠੀਕ ਆ। ਸੋ ਵੈੜ ਪਸੰਦ ਆਊਗੀ। ਅਗਲੀ ਜਿਹੜੀ ਵੀਰ ਭਿੰਦੇ ਆ ਗਈ ਆ ਸੈਕਿੰਡ ਨੰਬਰ ਤੇ ਆਪਣੇ ਕੋਲੇ ਵਾਈਟ ਰੰਗ ਦੇ ਵਿੱਚ, ਇਹ ਸੂਆ ਕਿੰਨਵਾਂ?
ਹਾਂਜੀ ਭਾਜੀ, ਇਹਦਾ ਭਾਜੀ ਦੂਜਾ ਸੂਆ ਜੋ।
ਦੂਜਾ।
ਹਾਂਜੀ, ਇਹਨੂੰ ਅੱਜ ਤੀਜਾ ਦਿਨ ਹੋਇਆ ਜੀ।
ਇਹਨੂੰ ਦਿਨ ਕਿੰਨੇ ਕੁ ਹੋ ਗਏ? 3 ਦਿਨਾਂ ਦੀ ਸੂਈ ਆ, ਠੀਕ ਆ ਜੀ।
ਹਾਂਜੀ, ਇਹਦੇ ਥੱਲੇ ਇਸ ਟਾਈਮ ਬੌਲਾ ਹੋਊਗਾ, ਬੌਲਾ ਗਿਣ ਲਓ, ਦੁੱਧ ਗਿਣ ਲਓ, 18 19 ਕਿਲੋ ਹੋਊਗਾ।
ਓਕੇ, ਠੀਕ ਹੈ ਜੀ।
ਹਾਂਜੀ,
ਸੋ 18-19 ਲੀਟਰ ਜਿਹੜਾ ਦੋਸਤੋ ਬੌਲੇ ਤੇ ਹੁਣ ਸਟਾਰਟਿੰਗ ਆ।
ਨਾੜੂ ਤੇ ਬੱਚਾ ਜੋ।
ਨਾੜੂ ਤੇ ਬੱਚਾ, ਬੱਚੇ ਸਾਰੇ ਮੈਂ ਪਹਿਲਾਂ ਜ਼ਿਕਰ ਕਰਤਾ ਦੋਸਤੋ ਕੋਈ 2-2 4-4 ਦਿਨਾਂ ਦਾ, ਠੀਕ ਆ, ਟਾਈਮ ਹੋਇਆ।
ਹਾਂਜੀ ਹਾਂਜੀ,
ਆ ਲਓ, ਵੱਛਾ ਮਗਰ ਆ, ਮੇਲ ਕਾਫ ਆ, ਠੀਕ ਆ ਜੀ। ਸੋ ਤੇ ਸੂਆ ਇਹਦਾ ਦੂਜਾ ਦੱਸਤਾ ਜੀ?
ਹਾਂਜੀ, ਦੂਜਾ ਸੂਆ ਜੀ ਇਹਦਾ।
ਠੀਕ ਆ, ਬਾਕੀ ਚਵਾਈ ਚਵੂਈ ਇਹਦੀ ਕਿੱਦਾਂ ਨਿਕਲੀ?
ਚਵਾਈ ਭਾਜੀ ਇੱਕ ਨੰਬਰ ਦੀ ਆ ਜੀ।
ਠੀਕ ਆ ਜੀ।
ਜਿਹੜੇ ਵੀਰ ਨੇ ਕਿ ਆਨਲਾਈਨ ਖਰੀਦਣੀ ਹੋਊਗੀ, ਉਹਦੇ ਵਿੱਚ ਜਾ ਕੇ ਆਪਣੀ ਤਸੱਲੀ ਕਰ ਸਕਦਾ ਵੀਰ।
ਹਾਂ। ਅੱਛਾ, ਤਾਂ ਭਿੰਦਰ ਵੀਰ ਮੰਨ ਲਾ ਇਹਨੂੰ 2 ਕੁ ਦਿਨ ਹੀ ਹੋਏ ਸੂਈ ਨੂੰ ਹਜੇ?
ਅੱਜ ਤੀਜਾ ਦਿਨ ਭਾਜੀ ਨੂੰ ਅੱਜ।
ਤੀਜਾ ਦਿਨ।
ਹਾਂਜੀ।
ਕੋਈ 3-4 ਡੰਗ ਚਵਾਈ ਹੋ ਚੁੱਕੀ ਹੈ।
ਹਾਂਜੀ, 19 ਕਿਲੋ 18 ਕਿਲੋ ਤੇ ਪੱਕਾ ਬੋਲਾ ਹੋਊਗਾ ਨਾ, ਦੁੱਧ ਗਿਣ ਲਓ, ਬੋਲਾ ਗਿਣ ਲਓ।
ਠੀਕ ਹੈ ਜੀ।
ਹਾਂਜੀ।
ਠੀਕ ਆ, ਲਿਆਓ ਵੀਰ ਖੋਲ ਕੇ ਦਿਖਾਈਏ। ਸੋ ਦੋਸਤੋ 18-19 ਕਿਲੋ ਇਸ ਵੈੜ ਦੇ ਥੱਲੇ ਵੀ ਬਿਲਕੁਲ ਹੁਣ ਬੌਲਾ ਹੈ, ਬੌਲੇ ਤੇ ਚੱਲਦੀ ਹੈ, ਜਿਹੜੀ ਬੌਲੇ ਤੇ ਦੱਸੀ ਜਾਊਗੀ ਦੋਸਤੋ, ਬੌਲੇ ਤੇ ਕੋਈ ਵੀਰ ਆਣ ਕੇ ਆਪਦੀ ਤਸੱਲੀ ਕਰ ਸਕਦਾ। ਠੀਕ ਆ, ਬਾਕੀ ਸੂਸਵਾ ਦੇ ਵਿੱਚ ਪਸ਼ੂ ਆ, ਕੋਈ 2-2 4-4 ਦਿਨ, ਕੋਈ ਹਫ਼ਤਾ ਖੰਡ ਸਮਾਂ ਲੱਗ ਜਾਂਦਾ ਪਸ਼ੂ ਸਿੱਧੇ ਸੁੱਧੇ ਹੁੰਦੇ ਆ। ਤੇ ਕੋਈ ਗੱਲ ਨਹੀਂ ਆ, ਬੱਚੇ ਤਾਂ ਥੋੜਾ ਜਿਹਾ ਕਰਦਾ ਪਸ਼ੂ ਐਨੀਮਲ, ਕੋਈ ਗੱਲ ਨਹੀਂ। ਠੀਕ ਆ, ਤੇ ਹਾਂ, ਕੋਈ ਨਾ
ਇੱਕ ਦੇ ਮਾੜੀ।
ਹਾਂ ਹਾਂ ਹਾਂ
ਬੱਚੇ ਦਾ ਕਰਦੀ ਥੋੜਾ ਜਿਹਾ।
ਵੇਖਿਆ ਜੀ, ਕੋਈ ਨਾ ਕੋਈ ਨਾ, ਸੰਭਲ ਕੇ। ਲਓ ਜੀ। ਠੀਕ ਹੈ, ਬਾਕੀ ਥਣ ਥੁਣ ਭਿੰਦੇ ਵੀਰ ਪੂਰਾ ਮੁੱਠੀ ਹੱਥੀ ਚਵਾਈ ਲਾ।
ਹਾਂ ਵੀਰ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੈ ਵੀਰ ਜੀ।
ਹਾਂਜੀ,
ਬਾਕੀ ਥੋੜਾ ਬੱਚੇ ਕਰਕੇ ਥੋੜੀ ਕਾਹਲੀ ਪੈਂਦੀ ਆ, ਕੋਈ ਗੱਲ ਨਹੀਂ ਹੁੰਦਾ ਕੋਈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਲਓ ਦੋਸਤੋ ਥੋੜਾ ਜਿਹਾ ਬੱਚੇ ਕਰਕੇ ਪਸ਼ੂ ਐਨੀਮਲ ਜਦੋਂ ਤਾਜ਼ੇ ਸੂਏ ਹੁੰਦੇ ਆ, ਥੋੜਾ ਜਿਹਾ ਬੱਚੇ ਤਾਂ ਤਮਾ ਕਰਦੇ ਆ, ਭੱਜਦੇ ਆ ਪਿੱਛੇ ਨੂੰ। ਬਾਕੀ ਇੱਕ ਵਾਰੀ ਥਣ ਥੁਣ ਦੀ ਕੁਆਲਿਟੀ ਆਪਾਂ ਤੁਹਾਨੂੰ ਬਿਲਕੁਲ ਨਜ਼ਦੀਕੀ ਤੋਂ ਜ਼ਰੂਰ ਦਿਖਾਉਣੇ ਆ। ਆ ਲਓ, ਆ ਲਓ ਜੀ।
ਲੋ ਯਾ।
ਠੀਕ ਆ। ਅੱਛਾ, ਤੇ ਕਿੰਨੀ ਇਹਦੀ ਡਿਮਾਂਡ ਕਰਦੇ ਪਏ ਆ ਜੀ?
ਮੁੱਲ ਤੇ ਭਾਜੀ ਇਹਦਾ 60 ਕਰਦੇ ਆ, 55 ਹੀ ਮਾਨਤਾਨ ਕਰ ਦਾਂਗੇ।
ਓਕੇ, 55 ਚੋਂ।
ਹਾਂਜੀ।
ਠੀਕ ਆ ਜੀ। ਤੇ ਚਵਾਈ ਚੁਵਾਈ ਇਹਦੀ ਵੀ ਚੰਗੀ ਬੈਸਟ ਹੀ ਆ।
ਭਾਜੀ ਇੱਕ ਨੰਬਰ ਦੀ ਚਵਾਈ ਆ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ ਚਵਾਈ ਇੱਕ ਨੰਬਰ ਆ। 55,000 ਜਿਹੜਾ ਲਾਸਟ ਲੈਣ ਦੇਣਾ, ਹਾਂ ਨਾ ਜਿਹੜਾ ਵੀਰਾਂ ਦਾ 55,000 ਦੇ ਵਿੱਚ ਦੇ ਦਿਆਂਗੇ।
55 ਚ ਭਾਜੀ ਮਾਨਤਾਨ ਕਰ ਦਾਂਗੇ, ਜੇ ਵੀਰ ਨੇ ਆਉਣਾ ਛੋਟ ਛੱਪਾ ਖੁੱਲਾ ਕਰ ਦਾਂਗੇ।
ਠੀਕ ਆ ਜੀ, 55 ਚੋਂ ਜੀ ਆ ਜ਼ਰੂਰ ਜੀ।
ਹਾਂਜੀ ਹਾਂਜੀ
ਸੋ ਦੂਰੋਂ ਨੇੜਿਓਂ ਦੋਸਤੋ ਕੋਈ ਵੀਰ ਆਉਂਦਾ, ਉਹਨੂੰ ਮੁੱਖ ਰੱਖ ਕੇ ਛੋੜ ਛੱਪਾ ਮਾਨਤਾਨ ਹਰ ਵਾਰ ਜ਼ਰੂਰ ਕੀਤਾ ਜਾਂਦਾ ਵੀਰਾਂ ਵੱਲੋਂ। ਤੇ ਬਾਕੀ ਕੋਈ ਵੀਰ ਆਵੇ ਆਪਦਾ ਭਰਾ ਕੇ ਤਸੱਲੀ ਕਰ ਸਕਦਾ ਬੇਧੜਕ।
ਹਾਂਜੀ, ਦੋ ਡੰਗ ਚੋਲੇ।
ਠੀਕ ਆ ਜੀ। ਤੇ ਕੋਈ ਝਿਜਕਣ ਦੀ ਲੋੜ ਨਹੀਂ ਹੁੰਦੀ ਦੋਸਤੋ, ਕਿਉਂਕਿ ਇਨਵੈਸਟਮੈਂਟ ਆ, ਪੈਸੇ ਕਿਸੇ ਵੀਰ ਨੇ ਖਰਚ ਕਰਨੇ ਆ, ਆਪਦੀ ਦੋ ਡੰਗ ਚੋਕੇ, ਚਾਰ ਟਾਈਮ ਚੋਕੇ ਆਪਦੀ ਜ਼ਿੰਮੇਵਾਰੀ ਤੇ ਪਸ਼ੂ ਆਪਣਾ ਲੈ ਕੇ ਜਾ ਸਕਦੇ ਜੀ ਤੁਸੀਂ। ਅੱਛਾ, ਤੇ ਭਿੰਦੇ ਵੀਰ ਆ ਗਈ ਆਪਣੇ ਕੋਲ ਤੀਜੇ ਨੰਬਰ ਤੇ ਆ ਜਿਹੜੀ ਵੈੜ।
ਹਾਂਜੀ ਭਾਜੀ।
ਠੀਕ ਆ, ਇਹ ਸੂਆ ਕਿੰਨਾ ਜੀ?
ਇਹ ਪਹਿਲਣ ਭਾਜੀ।
ਪਹਿਲਣ।
ਹਾਂਜੀ।
ਠੀਕ ਹੈ।
ਅੱਛਾ, ਇਹਨੂੰ ਦਿਨ ਇੰਨੇ ਕਿੰਨੇ ਕੁ ਹੋ ਗਏ?
ਇਹਨੂੰ ਦੂਜਾ ਦਿਨ ਹੀ ਹੋਇਆ ਜੋ।
2 ਕੁ ਦਿਨਾਂ ਦੀ ਸੂਈ ਆ।
ਹਾਂਜੀ, ਇਹ ਵੀ ਨਾੜੂ ਦੇ ਬੱਚਾ।
ਲਓ ਜੀ, ਨਾੜੂ ਦਾ ਬੱਚਾ ਦੋਸਤੋ, ਮੇਲ ਕਾਫ ਆ, ਮਗਰ ਬੱਚਾ ਇਸ ਵੈੜ ਦੇ। ਤੇ ਦਿਨ ਇਹਨੂੰ ਵੀ 2 ਕੁ ਦਿਨ ਹੀ ਹੋਇਆ ਜੀ।
ਹਾਂਜੀ, ਦੂਜਾ ਦਿਨ ਭਾਜੀ ਅੱਜ।
ਤੇ ਬੌਲੇ ਤੇ ਵੀ ਫਿਲਹਾਲ?
ਬੌਲੇ ਤੇ ਆ।
ਤੇ ਕਿੰਨਾ ਕੁ ਵੀਰ ਬੌਲਾ?
ਬੌਲਾ ਇਹਦੇ ਥੱਲੇ ਭਾਜੀ ਹੋਊਗਾ 13 ਤੇ 14 ਕਿਲੋ ਹੋਊ ਜਿਹੜਾ ਪੱਕਾ ਵਾ।
13 14।
ਹਾਂਜੀ
ਠੀਕ ਹੈ ਜੀ। ਤੇ ਚਵਾਈ ਚ ਵੀ ਵੀਰ ਪਿੰਦੇ ਹੱਥੀ ਹੁੱਥੀ ਚਵਾਈ ਪੂਰੀ ਹੁੰਦੀ, ਤਸੱਲੀ ਹੁਣ?
ਭਾਜੀ ਇੱਕ, ਹਾਂਜੀ ਹਾਂਜੀ, ਹਰੇ ਨਾ ਥੋੜੀ ਜਿਹੀ ਭਾਲ ਭੂਲ ਵਾ, ਉਦਾਂ ਪੂਰਾ ਥਣ ਪਸਮਾ ਕੇ ਕਰ ਜਾਂਦੀ ਆ।
ਹਾਂ, ਠੀਕ ਹੈ ਜੀ।
ਹਾਂਜੀ, ਭਲ ਭੂਲ ਆਵੇ ਨਾ, ਗਾੜੀ ਵੀ ਭਲ ਪਈ ਆਵੇ ਥੋੜੀ ਜੀ।
ਲਓ ਜੀ, ਆ ਭਲਾਂ ਚ ਹੈਗੀ ਆ।
ਹਾਂਜੀ ਹਾਂਜੀ, ਪਹਿਲਣ ਵਾ ਨਾ, ਪਹਿਲਣ ਕਰਕੇ ਭਲ ਪੈ ਗਈ ਹੈ।
ਅੱਛਾ, ਬੌਲਾ ਕਿੰਨਾ ਦੱਸਿਆ? 10 12 13 ਲੀਟਰ ਹੈਗਾ।
12-13 ਕਿਲੋ ਪੱਕਾ ਹੋਊ ਭਾਈ, 13 ਕਿਲੋ ਪੱਕਾ ਮਿਲਣ।
ਠੀਕ ਹੈ ਜੀ।
ਹਾਂਜੀ, ਜਿਹੜਾ ਦੋ ਡੰਗ ਚੋ ਲੈਣਾ।
ਬਾਕੀ ਕੱਦ ਕੁੱਦ ਚੰਗਾ ਵੱਡਾ।
ਹਾਂਜੀ,
ਲਓ ਦੋਸਤੋ, ਕੱਦ ਵੀ ਚੰਗੇ ਵੱਡੇ ਕੱਦ ਕਾਠ ਦੇ ਵਿੱਚ ਆ, ਲੰਬਾਈ ਲੰਬੂਈ ਚੰਗੀ ਆ ਵੈੜ ਦੀ, ਤੇ ਨਿੱਗਰ ਆ, ਪੂਰੀ ਮਜ਼ਬੂਤ ਹੱਡੀ ਆ। ਤੇ ਕੰਨ ਕੁੰਨ ਬਿਲਕੁਲ ਸਮਾਲ ਸਾਈਜ਼ ਕੰਨ ਆ, ਬੋਦੀ ਵਾਲੀ ਵੈੜ ਆ, ਛੋਟਾ ਜਿਹਾ ਫੇਸ ਆ, ਪਤਲਾ ਜਿਹਾ ਫੇਸ ਆ, ਠੀਕ ਆ ਜੀ। ਤੇ ਕੁਆਲਿਟੀ ਕਵੂਲਟੀ HF breed ਦੇ ਵਿੱਚ ਫੁੱਲ ਬਟਾ ਫੁੱਲ ਆ। ਬਾਕੀ ਖੋਲ ਕੇ ਤੁਹਾਨੂੰ ਤੋੜ ਕੇ ਤਸੱਲੀ ਨਾਲ ਇੱਕ ਵਾਰੀ ਦਿਖਾਉਣੇ ਆਪਾਂ। ਆ ਲਓ ਜੀ। ਸੋ ਨਾਰਮਲ ਭਲਾਂ ਦੇ ਵਿੱਚ ਜਿਹੜੀ ਦੋਸਤੋ ਲੇਵਾ ਹਵਾਨਾ ਤੁਹਾਨੂੰ ਜਿਹੜਾ ਭਲਾਂ ਭੁਲਾਂ ਨਜ਼ਰ ਆਉਣਗੀਆਂ ਥੋੜੀਆਂ ਬਾਦੀਆਂ, ਕਿਉਂਕਿ ਤਾਜ਼ਾ ਪਸ਼ੂ ਸੋਇਆ, ਮੋਸਟਲੀ ਵੈੜਾਂ ਦੇ ਵਿੱਚ ਭਲਾਂ ਭੁਲਾਂ ਪਲੂਣ ਜਿਹੜੀ ਆ ਦੋਸਤੋ ਵੇਖਣ ਦੇ ਵਿੱਚ ਨਜ਼ਰ ਆਉਂਦੀ ਆ। ਤੇ ਬਾਕੀ ਭਿੰਦੇ ਵੀਰ ਕੋਈ ਵੰਗਾ ਵੁੰਗਾ ਪਾ ਲੈਂਦੇ ਆ ਕਿ ਲੋੜ ਨਹੀਂ?
ਬਾਕੀ ਭਾਈ ਹਾਂਜੀ ਹਾਂਜੀ ਭਾਜੀ, ਵੰਗਾ ਵੰਗਾ ਪਾ ਕੇ। ਬਾਕੀ ਠੰਡੀ ਠੁੰਡੀ ਬੜੀ, ਉਦਾਂ ਹੀ ਬੜਾ ਹੱਥ ਉੱਤੇ ਫੇਰੀ ਜਾਓ ਲਓ, ਠੰਡੀ ਆ ਲਓ, ਕੋਈ ਗੱਲ ਨਹੀਂ, ਉਹੋ ਜੀ ਨਹੀਂ ਕੋਈ ਗੱਲ, ਠੰਡੀ ਠੁੰਡੀ ਬੜੀ।
ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਕੋਈ ਨਾ। ਅੱਛਾ ਭਿੰਦੇ ਵੀਰ, ਚਵਾ ਦੂਗੀ ਨਾਰਮਲ ਕੋਈ 18 20 ਲੀਟਰ ਦੁੱਧ?
ਹਾਂਜੀ ਭਾਜੀ, 20 ਕਿਲੋ ਦੁੱਧ ਮੈਂ ਤਾਂ ਕਹਿੰਦਾ ਚਵਾਉਣਾ ਚਾਹੀਦਾ ਇਹਨੂੰ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਜਾਤ ਬਰੀਡ ਵਾਲੀ ਆ ਜੀ। ਹਾਂਜੀ
ਲਓ ਦੋਸਤੋ, ਬਾਕੀ ਆਰਡਰ ਤੋਂ ਇੱਕ ਆਈਡੀਆ ਵੀਰਾਂ ਨੂੰ ਨਾਰਮਲੀ ਲੱਗ ਜਾਊਗਾ, ਠੀਕ ਆ ਜੀ। ਕੋਈ ਵੀਰਾਂ ਦਾ ਵੀ 18 ਕੁ ਲੀਟਰ, ਕੋਈ 20 ਲੀਟਰ ਦੁੱਧ ਭਰਨਾ ਚਾਹੀਦਾ। ਬਾਕੀ ਨਸਲ ਬਰੀਡ ਆ ਪੂਰੀ।
ਹਾਂਜੀ
ਦੁੱਧ ਦੋਸਤੋ ਇਹਨਾਂ ਦਾ ਕੁਝ ਨਹੀਂ ਗਾ ਏਡੀ ਵੱਡੀ ਬੈੜ ਨੂੰ। ਬਾਕੀ ਚੰਗੀ ਸੇਵਾ ਮੈਟਰ ਕਰਦੀ ਹੈ, ਜਿਹੜਾ ਕੋਈ ਖਰੀਦਦਾਰ ਵੀਰ ਲੈ ਕੇ ਜਾਂਦਾ। ਸੇਵਾ ਚੰਗੀ ਹੋਈ ਦੋਸਤੋ, ਦੁੱਧ ਤੁਸੀਂ ਕਈ ਵਾਰ ਉਮੀਦ ਤੋਂ ਵੱਧ ਵੀ ਆਪਾਂ ਚੋ ਲੈਂਦੇ ਆ। ਤੇ ਇਹ ਅੱਜ ਐਨੀਮਲ ਵੀਰ ਭਿੰਦੇ ਦੇ ਕੋਲੇ ਸੀਗੇ ਤਿੰਨ, ਤੇ ਇਹਦਾ ਮੁੱਲ ਕੀ ਕਰਾਂਗੇ ਵੀਰ?
ਵੀਰ ਜੀ, ਮੁੱਲ ਇਹਦਾ ਵੀ 60 ਕਰਦੇ ਆ, 57,000 ਦੀ ਵੈਟ ਦੇ ਦਾਂਗੇ।
ਅੱਛਾ ਜੀ, 57 ਦੀ।
ਹਾਂਜੀ, ਛੋਟ ਛੱਪਾ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਜੀ, 57,000 ਦੀ ਭਰਾਵੋ ਜਿਹੜੀ ਇਹ ਤੁਹਾਨੂੰ ਵੈੜ ਮਿਲ ਜਾਊਗੀ, ਠੀਕ ਆ। ਤੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਣ ਤਾਣ ਹੋ ਜਾਊਗਾ।
ਖੁੱਲਾ ਕਰ ਦਾਂਗੇ ਭਾਜੀ, ਜਿਹਨੇ ਦੂਰੋਂ ਆਉਣਾ ਵਾ, ਛੋਟ ਛੱਪਾ ਖੁੱਲਾ ਕਰ ਦਾਂਗੇ, ਕਰ ਦਾਂਗੇ ਭਾਜੀ, ਕੋਈ ਨਹੀਂ।
ਹਾਂਜੀ ਹਾਂਜੀ, ਮਾਣਾ ਵੀ ਪੂਰੀਆਂ ਕਸਰਾਂ ਕੁਸਰਾਂ ਐਨ ਕੱਢ ਦਿਓ ਜੀ, ਠੀਕ ਹੈ ਜੀ। ਤੇ ਕੋਈ ਦੂਰੋਂ ਨੇੜਿਓਂ ਜਿਹੜਾ ਆਉਂਦਾ ਵੀਰ, ਕਿਸੇ ਨੂੰ ਮਹਿੰਗਾ ਨਾ ਲੱਗੇ ਕਿਰਾਇਆ ਭਾੜਾ ਪਾਏ ਪੂਗੇ।
ਹਾਂਜੀ, ਨਹੀਂ ਨਹੀਂ
ਬਾਕੀ ਆਹ ਦੋਸਤੋ ਵੇਖੋ, ਸੋ ਥਣਾ ਥੁਣਾ ਦੀ ਇੱਕ ਵਾਰੀ ਪੂਰਾ ਤਸੱਲੀ ਨਾਲ ਵੀਡੀਓ ਨੂੰ ਜ਼ਰੂਰ ਦੇਖ ਲਿਓ, ਠੀਕ ਹੈ ਜੀ। ਤੇ ਬਾਕੀ ਆਪਣਾ ਫਰਜ਼ ਸਮਝ ਕੇ ਦੋਸਤੋ ਵੱਧ ਤੋਂ ਵੱਧ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਆ ਵੀਡੀਓ ਸਾਂਝੀ ਵੀ ਜ਼ਰੂਰ ਕਰ ਦਿਆ ਕਰੋ, ਤਾਂ ਜੋ ਹੋਰ ਕਿਸਾਨ ਵੀਰਾਂ ਦੀ ਪਹੁੰਚ ਵਿੱਚ ਵੀ ਇਹ ਪਸ਼ੂ ਆ ਸਕਣ। ਤੇ ਭਿੰਦੇ ਵੀਰ, ਬੋਲ ਦਈਏ ਨੰਬਰ।
ਹਾਂਜੀ, 73411 65683।
ਹਾਂਜੀ। ਠੀਕ ਹੈ ਜੀ।
ਹਾਂਜੀ।
ਇੱਕੋ ਨੰਬਰ ਹੀ ਚੱਲਦਾ ਆਪਣੇ ਕੋਲ?
ਇੱਕੋ ਇੱਕੋ ਭਾਜੀ।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਭਿੰਦਾ। ਪਿੰਡ ਪੰਜਵਾੜ ਤੁਸੀਂ ਖਾਸ ਵਿਜ਼ਿਟ ਕਰਨੀ ਆ ਦੋਸਤੋ। ਪੰਜਵਾੜ ਤੋਂ ਪਿੰਡ ਭੋਜੀਆਂ ਨੂੰ ਜਿਹੜੀ ਸੜਕ ਆਉਂਦੀ ਆ, ਉਸੇ ਸੜਕ ਦੇ ਉੱਪਰ ਵੀਰ ਹੋਣਾ ਦੇ ਘਰ ਨੇ। ਤੇ ਵੈਸੇ ਨੰਬਰ ਜਿਹੜੇ ਆਪਾਂ ਹਰ ਵਾਰ ਸਕਰੀਨ ਦੇ ਉੱਤੇ ਚੱਲਦੇ ਕਰ ਦਈਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।